ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਣੀ ਵੀਡੀਓ ਅੱਗੇ ਦੇਖਣ ਤੋਂ ਪਹਿਲਾਂ ਜੀ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਵੀਡੀਓ ਜੇ ਚੰਗੀ ਲੱਗੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਆਪਣੀ ਚਲਦੀ ਚਲਦੀ ਵੀਡੀਓ ਨੂੰ। ਤੇ ਅੱਜ ਆਪਾਂ ਆਪਣੇ ਘਰ ਦਾ ਕੋਈ ਬਲੌਗ ਨਹੀਂ ਪਾ ਰਹੇ ਜੀ, ਤੇ ਅੱਜ ਕਿਉਂਕਿ ਜੀ ਇਹ ਗਏ ਸੀ ਬਾਈ ਪਿੰਦੀ ਸਿੱਧੂ ਦੇ ਫਾਰਮ ਤੇ, ਸੋਚਿਆ ਤੁਹਾਡੇ ਨਾਲ ਵੀ ਉੱਥੋਂ ਦੀ ਵੀਡੀਓ ਸ਼ੇਅਰ ਕਰ ਦਈਏ। ਥੋੜ੍ਹੀਆਂ ਜਿਹੀਆਂ ਵੀਡੀਓ ਕਲਿੱਪਸ ਸੀਗੀਆਂ। ਤੇ ਆਹ ਹੋ ਗਈ ਜੀ ਬਾਈ ਦੇ ਫਾਰਮ ਦੀ ਐਂਟਰੀ। ਬਹੁਤ ਵੱਡਾ ਫਾਰਮ ਬਣਿਆ ਹੋਇਆ ਅੱਧੇ ਪੌਣੇ ਕਿੱਲੇ 'ਚ। ਤੇ ਦੇਖੋ ਜੀ ਫਾਰਮ, ਇਹਨੂੰ ਦੇਖ ਦੇਖ ਕੇ ਹੀ ਮੇਰਾ ਮੈਂ ਸੁਪਨਾ ਹੋਇਆ ਵੀ ਮੈਂ ਵੀ ਪਸ਼ੂ ਰੱਖਾਂ। ਦੇਖੋ ਜੀ, ਇਹ ਬਾਈ ਵੀ ਨਾ ਆਪਣੇ ਜਿਵੇਂ ਆਪਾਂ ਬੱਚਿਆਂ ਨੂੰ ਪਾਉਂਦੇ ਆਂਗੇ ਵੀ ਗਰੋਥ ਮੰਤਰਾ ਤੇ ਬੜਾ ਕਾਫ ਹੋ ਗਿਆ, ਇਹ ਵੀ ਇਹੀ ਪਾਉਂਦੇ ਨੇ ਛੋਟੇ ਕਟਰੂਆਂ ਨੂੰ। ਦੇਖੋ ਜੀ ਮੱਝਾਂ ਖੜੀਆਂ, ਇਹ ਵੀ ਚੰਗੀ ਬਰੀਡ ਦੀਆਂ ਮੱਝਾਂ ਰੱਖਦੇ ਨੇ, ਜ਼ਿਆਦਾਤਰ ਮੋਹਰਾ ਨਸਲ ਦੀਆਂ ਹੀ ਮੱਝਾਂ ਬਾਈ ਕੋਲੇ ਵੀ। ਇਹ ਸਾਡੇ ਵੀ ਥੋੜ੍ਹੇ ਥੋੜ੍ਹੇ ਚਿਰ ਤੋਂ ਜਾਂਦੇ ਰਹਿੰਦੇ ਨੇ ਇਹਨਾਂ ਕੋਲੇ, ਇੰਨੇ ਨਾਲ ਨਾ ਕੋਈ ਜਾਣਕਾਰੀ ਮਿਲ ਜਾਂਦੀ ਹੈ ਨਾਲੇ। ਦੇਖੋ ਜੀ ਹਵਾਨੇ ਮੱਝਾਂ ਦੇ, ਉਹ ਇਹਨਾਂ ਦੀਆਂ ਮੱਝਾਂ ਆਪਣੀਆਂ ਮੱਝਾਂ ਨਾਲੋਂ ਲਿੱਸੀਆਂ ਜ਼ਰੂਰ ਆ। ਦੇਖੋ ਜੀ, ਚਲੋ ਉੱਥੋਂ ਦੀ ਵੀਡੀਓ ਕਲਿੱਪਸ ਲੈਤੀਆਂ ਸੀ, ਫਿਰ ਮੈਂ ਕਿਹਾ ਚੱਲ ਅੱਜ ਇਹੀ ਸ਼ੇਅਰ ਕਰ ਦਿੰਦੇ ਆ। ਕੋਈ ਬਲੌਗ ਅੱਜ ਕੋਈ ਬਣਾਇਆ ਨਹੀਂ ਸੀਗਾ, ਕਿਉਂਕਿ ਮੇਰਾ ਕੋਈ ਕੈਮਰਾਮੈਨ ਅੱਜ ਹੈ ਨਹੀਂ ਸੀ ਮੇਰੇ ਕੋਲੇ। ਇਹ ਕਰ ਰਹੇ ਸੀ ਇੱਥੇ ਬਾਈ ਨਾਲ ਗੱਲਾਂ।
ਵੀ ਇਹਨੂੰ ਅਗਲੇ ਸੂਏ ਉਹ ਕਰਾਂਗੇ ਹੁਣ ਆਹ ਖੜੀ ਹੈ।
ਦੇਖੋ ਜੀ, ਮੇਰਾ ਵੀ ਬਸ ਫਾਰਮ ਬਣਾਉਣ ਦਾ ਵੱਡਾ ਸਾਰਾ ਸੁਪਨਾ, ਤੇ ਵਾਹਿਗੁਰੂ ਕਰੇ ਜੀ ਇਹ ਸੁਪਨਾ ਪੂਰਾ ਹੋ ਜੇ, ਮੇਰੀ ਮਿਹਨਤ ਰਾਸ ਆਵੇ।
हाथी कैसा है? ओ ठीक है।
ਇਹਨਾਂ ਨੇ ਤਾਂ ਰੱਖੇ ਹੋਏ ਆ ਜੀ ਭਈਏ। ਦੇਖੋ ਜੀ, ਗਾਈਆਂ ਵੀ ਆ ਵਿੱਚ ਹਨਾ, ਥੋੜ੍ਹੀਆਂ ਜਿਹੀਆਂ ਰੱਖੀਆਂ ਹੋਈਆਂ। ਦੇਖੋ ਆ ਕੁਛ ਝੋਟੀਆਂ, ਕੁਛ ਛੋਟੇ ਕਟਰੂ, ਇਹ ਬਾਹਰ ਖੜੇ ਸੀ। ਬਹੁਤ ਸੋਹਣਾ ਫਾਰਮ ਆ। ਗੱਲ ਕਰ ਜੇ ਦਰਖਤ ਲੱਗੇ ਹੋਣ ਤਾਂ ਗੱਲ ਹੋਰ ਵੀ ਵਧੀਆ ਹੋ ਜਾਣੀ ਆ। ਬਾਈ ਨੂੰ ਲਾਉਣੇ ਚਾਹੀਦੇ ਐਡੇ ਵੱਡੇ ਫਾਰਮ 'ਚ ਦਰਖਤ ਵੀ। ਆ ਸਾਡੇ ਪਿੰਡ ਦਾ ਹੈਗਾ ਜੀ ਡਾਕਟਰ, ਸਾਡੇ ਸਕਿਆਂ ਦਾ ਹੀ ਹੈ ਜੀ। ਦੇਖੋ ਜੀ, ਬਾਈ ਕੁਛ ਦੱਸ ਰਹੇ ਸੀਗੇ ਇਹਨਾਂ ਨੂੰ ਮੱਝਾਂ ਬਾਰੇ, ਬਰੀਡ ਬਾਰੇ ਦੱਸ ਰਹੇ ਸੀਗੇ।
ਦੋ ਕੋਲੇ ਇੱਕ ਦੀਪ ਲੈ ਗਿਆ
ਤੇ ਕੁਛ ਇਹਨਾਂ ਤੋਂ ਸਿੱਖ ਕੇ ਵੀ ਐਂ ਜੇ ਹੋ ਜਾਂਦਾ ਨਾ ਵੀ ਆਪਾਂ ਵੀ ਬਰੀਡ ਚੰਗੀ ਰੱਖੀਏ।
ਹਾਂ, ਇਹ
ਮੈਂ ਜ਼ਿਆਦਾਤਰ ਇਹਨਾਂ ਦੇ ਵੀਡੀਓ ਬਹੁਤ ਦੇਖਦੀ ਹੁੰਦੀ ਹਾਂ, ਇਹਨਾਂ ਨੂੰ ਦੇਖ ਦੇਖ ਕੇ ਮੈਨੂੰ ਸ਼ੌਂਕ ਪਿਆ ਪਸ਼ੂ ਰੱਖਣ ਦਾ ਅਤੇ ਪਸ਼ੂ ਸਾਂਭਣ ਦਾ।
ਫਿਰ ਆਪਣੇ ਆਪ ਨੂੰ ਦੂਜਾ ਫਿਰ ਮੈਂ ਕਿਹਾ ਇਹਨੂੰ ਕੱਢ ਕੇ ਦੇਖੀ।
ਇਹਨਾਂ ਤਾਂ ਮੈਟ ਵੀ ਨਹੀਂ ਸਿੱਟੇ ਹੋਏ ਹੈ ਨਾ, ਵਿੱਚ ਕਹਿੰਦੇ ਨੇ ਵੀ ਕੱਚਾ ਥਾਂ ਹੋਵੇ, ਐਂ ਹੋਵੇ। ਆਪਣੇ ਚੱਲ ਮੈਟ ਵੀ ਆ, ਵੈਸੇ ਵੀ ਇੱਥੇ ਮੈਟ ਨਹੀਂ ਹੈਗੇ,
ਉਹਦੇ ਘਰੇ ਮੈਂ ਜਦੋਂ ਬਿਮਾਰੀ ਹੋ ਗਈ, ਉਹਦੀ ਮੈਂ ਕਿਹਾ ਸਮਝਾ ਜਿਹੜੀ ਬੱਚਾ
ਬਾਹਰ ਹੈਗਾ ਕੱਚਾ ਥਾਂ ਵਧੀਆ ਬਾਹਰ।
ਇਹਨੂੰ ਮੈਂ ਕਿਹਾ ਸਮਝਾ ਪਰ ਫਿਰ ਉਹ ਜਦੋਂ ਮੈਂ ਮੁੰਡੇ ਦਾ ਉਹ
ਬਾਈ ਨੇ ਸਾਂਭ ਰੱਖੀ ਹੋਊਗੀ ਤੂੜੀ। ਐਂ ਖੁੱਲ੍ਹਾ ਜਿਹਾ ਥਾਂ ਹੋਵੇ ਨਾ, ਵਧੀਆ ਪਸ਼ੂ ਖੜ੍ਹੇ ਰਹਿੰਦੇ ਆ ਵਿਚਾਰੇ, ਐਡਜਸਟਮੈਂਟ ਵਧੀਆ ਹੋ ਜਾਂਦੀ ਆ ਪਸ਼ੂਆਂ ਦੀ ਜੇ ਐਂ ਖੁੱਲ੍ਹਾ ਜਿਹਾ ਥਾਂ ਹੋਵੇ। ਹੁਣ ਸਾਡੇ ਵਰਗੇ ਨੇ ਰੱਖ ਤਾਂ ਸੱਟੇ ਆ ਅੱਠ ਦਸ ਪਸ਼ੂ, ਕੱਲ੍ਹ ਕਰ ਵਿਚਾਰਿਆਂ ਨੂੰ ਥਾਂ ਦੀ ਥੋੜ੍ਹੀ ਜਿਹੀ ਤੰਗੀ ਆ। ਅਤੇ ਆਹ ਆ ਗਿਆ ਜੀ ਮੇਰਾ ਛੋਟਾ ਜਿਹਾ ਫਾਰਮ, ਸਾਡਾ ਸਿੱਧੂ ਫਾਰਮ। ਅਤੇ ਵਾਹਿਗੁਰੂ ਜੀ ਕਰੇ ਅਤੇ ਇਹ ਵੀ ਇੱਕ ਦਿਨ ਤਰੱਕੀ ਕਰੇ ਇਹ ਫਾਰਮ ਸਾਡਾ। ਅਤੇ ਚਲੋ ਜੀ, ਅੱਜ ਆਪਾਂ ਬਸ ਇੰਨੀ ਕੁ ਵੀਡੀਓ ਸ਼ੇਅਰ ਕਰਨੀ ਸੀ, ਕਿਉਂਕਿ ਕੋਈ ਬਲੌਗ ਨਹੀਂ ਬਣਾਇਆ ਸੀ। ਅਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ, ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਵਧੀਆ ਜੀ ਵੀਡੀਓ ਲੈ ਕੇ। ਅਤੇ ਤਦ ਤੱਕ ਦੇ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।